ਆਸਾ। ਸੰਤ ਤੁਜੀ ਤਨ ਸੰਗਤ ਪ੍ਰਾਨ, ਸਤਿਗੁਰ ਗਿਆਨ ਜਾਣੈ ਸੰਤ ਦੇਵਾ ਦੇਵ। ਸੰਤ ਕੀ ਸੰਗਤ ਸੰਤ ਕਥਾ ਰਸ, ਸੰਤ ਪ੍ਰੇਮ ਮਾਝੈ ਦੀਜੈ ਦੇਵਾ ਦੇਵ। ਰਹਾਉ। ਸੰਤ ਆਚਰਨ ਸੰਤ ਚਉ ਮਾਰਗ, ਸੰਤ ਚਉ ਉਲਗ ਉਲਗਣੀ। ਔਰ ਇਕ ਮਾਂਗੂ ਭਗਤ ਚਿੰਤਾਮਣ, ਜਨੀ ਲਖਾਵੋ ਸੰਤ ਪਾਪੀ ਸਨ। ਰਵਿਦਾਸ ਭਣੈ ਜੋ ਜਾਣੈ ਸੋ ਜਾਣ, ਸੰਤ ਅਨੰਤੇ ਅੰਤਰ ਨਾਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸ਼ਬਦ ਵਿੱਚ ਭਗਤ ਰਵਿਦਾਸ ਜੀ, ਜੋ ਉਹਨਾਂ ਦਾ ਆਸਾ ਰਾਗ ਅੰਦਰ ਦੂਜਾ ਸ਼ਬਦ ਹੈ, ਇਸ ਦੀ ਰਹਾਉ ਦੀ ਪੰਕਤੀ ਜੋ ਸ਼ਬਦ ਦਾ ਕੇਂਦਰੀ ਭਾਵ ਹੋਇਆ ਕਰਦਾ ਹੈ ਔਰ ਬਾਕੀ ਪੰਕਤੀਆਂ ਵਿੱਚ ਉਸ ਕੇਂਦਰੀ ਭਾਵ ਦਾ ਹੀ ਵਿਸਥਾਰ ਹੁੰਦਾ ਹੈ। ਤੋ ਇਸ ਰਹਾਉ ਦੀ ਪੰਕਤੀ ਨੂੰ ਸਮਝਾ ਰਹੇ ਨੇ ਕਿ ਮੈਨੂੰ ਸਾਧ ਸੰਤਾਂ ਦੀ ਸੰਗਤ ਬਖਸ਼। ਇੱਥੇ ਅਸੀਂ ਇੱਕ ਭੁਲੇਖਾ ਨਾ ਖਾ ਲਈਏ ਕਿ ਸੰਤ ਸ਼ਾਇਦ ਕਿਸੇ ਲੰਬੇ ਚੋਲੇ ਪਾਏ ਹੋਏ, ਚੂੜੀਦਾਰ ਪਜਾਮੇ ਪਾਏ ਹੋਏ ਜਾਂ ਗੋਲ ਪਗੜੀਆਂ ਜਾਂ ਗਲ 'ਚ ਮਾਲਾਂ ਪਾਈਆਂ ਜਾਂ ਬਾਹਾਂ ਨਾਲ ਮਾਲਾਂ ਪਾਈਆਂ ਹੋਈਆਂ ਦਾ ਨਾਂ ਸੰਤ ਹੈ। ਗੁਰਬਾਣੀ ਵਿੱਚ ਅੱਜ ਅਸੀਂ ਗੁਰਸਿੱਖਾਂ ਲਈ ਤੇ ਸੰਤ ਸਾਡੇ ਵਾਸਤੇ ਉਹੀ ਨੇ ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਦਰਜ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ 1708 ਵਿੱਚ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਜੋ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਿਆਈ ਬਖਸ਼ੀ, ਆਪਣੇ ਬਾਅਦ ਕਿਸੇ ਵਿਅਕਤੀ ਨੂੰ ਗੁਰਿਆਈ ਨਹੀਂ ਬਖਸ਼ੀ। ਇਹਦਾ ਸਪਸ਼ਟ ਸਾਨੂੰ ਇਹ ਸੰਕੇਤ ਸੀ ਕਿ ਅੱਗੇ ਵਾਸਤੇ ਕਿਸੇ ਵਿਅਕਤੀ ਕੋਲੋਂ ਅਸੀਂ ਸੰਤ ਪਦ ਦਾ, ਕਿਸੇ ਵਿਅਕਤੀ ਨੂੰ ਸੰਤ ਪਦ ਦਾ ਹੱਕ ਨਾ ਦਈਏ, ਕਿਸੇ ਵਿਅਕਤੀ ਨੂੰ ਗੁਰੂ ਤੁਲ ਸਮਝ ਕੇ ਉਹਦੇ ਉਪਦੇਸ਼ਾਂ ਤੇ ਤੁਰਨ ਦਾ ਯਤਨ ਨਾ ਕਰੀਏ, ਬਲਕਿ ਗੁਰੂ ਸਾਹਿਬ ਨੇ ਸੰਤਾਂ ਮਹਾਂਪੁਰਸ਼ਾਂ ਦਾ ਸਾਰਾ ਕਲਾਮ, ਸਾਰੀ ਬਾਣੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਕਰਕੇ ਸਾਨੂੰ ਉਹਦੇ ਲੜ ਇਸ ਲਈ ਲਾ ਦਿੱਤਾ ਕਿ ਕੱਲ੍ਹ ਕਿਸੇ ਹੋ ਸਕਦਾ ਹੈ ਜਿਸ ਨੂੰ ਅਸੀਂ ਸੰਤ ਸਮਝੀਏ, ਉਸ ਨੂੰ ਪਰਖ ਨਾ ਸਕੀਏ, ਅਸੀਂ ਹੰਸ ਸਮਝ ਕੇ ਸੰਗ ਕਰੀਏ ਤੇ ਉਹ ਬਗਲਾ ਹੀ ਨਿਕਲੇ। ਤੇ ਇਹ ਪਰਖ ਕਰਨ ਦੀ ਸਾਨੂੰ ਲੋੜ ਹੀ ਨਹੀਂ। ਸਾਡੇ ਕੋਲ ਮਹਾਂਪੁਰਸ਼ਾਂ ਦੀ ਬਾਣੀ, ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਮੌਜੂਦ ਹੈ। ਬਾਣੀ ਪੜ੍ਹੀਏ, ਵਿਚਾਰੀਏ ਤੇ ਜੋ ਬਾਣੀ ਹੁਕਮ ਕਰਦੀ, ਉਹਨਾਂ ਹੁਕਮਾਂ ਨੂੰ ਸਿਰ ਮੱਥੇ ਪ੍ਰਵਾਨ ਕਰੀਏ, ਮੰਨੀਏ, ਤਾਂ ਸਾਨੂੰ ਕਿਸੇ ਹੋਰ ਸੰਤ ਮਹਾਤਮਾ ਦੀ ਲੋੜ ਨਹੀਂ ਅੱਜ ਦੇ ਯੁੱਗ ਵਿੱਚ ਖਾਸ ਕਰਕੇ। ਅੱਜ ਤੇ ਸੰਤਾਂ ਮਹੰਤਾਂ ਦੇ ਢੇਰ ਚੜ੍ਹੇ ਹੋਏ ਨੇ, ਪਰ ਉਹ ਨਾਂ ਕਰਕੇ ਸੰਤ ਨੇ, ਪਰ ਉਹਨਾਂ ਵਿੱਚੋਂ ਸੰਤਾਂ ਵਾਲੇ ਗੁਣ ਪ੍ਰਾਪਤ ਨਹੀਂ ਹਨ। ਗੁਰਬਾਣੀ ਵਿੱਚ ਸੰਤ ਸਾਧ ਪਦ ਦੀ ਵਿਆਖਿਆ ਬਹੁਤ ਮਿਲਦੀ ਹੈ, ਵਿਸ਼ਾ ਲੰਬਾ ਹੋ ਜਾਂਦਾ, ਉਸ ਪਾਸੇ ਅਸੀਂ ਨਹੀਂ ਜਾ ਸਕਦੇ।
ਤੁਸੀਂ ਗੁਰਬਾਣੀ ਵਿੱਚੋਂ ਸੰਤ ਕਿਸ ਨੂੰ ਕਹਿੰਦੇ ਨੇ, ਸਾਧ ਕਿਹਨੂੰ ਕਹਿੰਦੇ ਨੇ, ਇਹ ਸਮਝ ਸਕਦੇ ਹੋ। ਬੜੀ ਉੱਚੀ ਆਤਮਿਕ ਅਵਸਥਾ ਦਾ ਨਾਂ ਹੈ, ਜਿਹੜਾ ਰੱਬ ਦਾ ਰੂਪ ਹੋ ਜਾਂਦਾ ਹੈ ਬੰਦਾ, ਪਰਮਾਤਮਾ ਦਾ ਪੂਰਨ ਤੌਰ ਤੇ ਅਨੁਭਵ ਕਰਦਾ ਹੈ, ਪਰਮਾਤਮਾ ਨੂੰ ਅੰਗ ਸੰਗ ਮਹਿਸੂਸ ਕਰਦਾ ਹੈ, ਉਸਦੀ ਭੈ ਭਾਵਨਾ ਵਿੱਚ ਰਹਿੰਦਾ ਹੈ। ਆਤਮਿਕ ਜੀਵਨ ਵਾਲਾ ਬੰਦਾ ਸੰਤ ਹੁੰਦਾ ਹੈ, ਐਵੇਂ ਜਣਾ ਖਣਾ ਚੋਲੇ ਪਾਉਣ ਵਾਲਾ ਨਹੀਂ। ਤੋ ਇੱਥੇ ਭਗਤ ਜੀ ਉਹਨਾਂ ਸੱਚੇ ਸੰਤਾਂ, ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ, ਐਸੇ ਮਹਾਂਪੁਰਸ਼ ਪਹੁੰਚੇ ਹੋਏ ਬ੍ਰਹਮ ਗਿਆਨੀਆਂ ਦੀ ਗੱਲ ਕਰਦੇ ਨੇ। ਸੰਤ ਚ ਸੰਗਤ ਸੰਤ ਕਥਾ ਰਸ, ਸੰਤ ਪ੍ਰੇਮ ਮਾਝੈ ਦੀਜੈ ਦੇਵਾ ਦੇਵ। ਹੇ ਦੇਵਤਿਆਂ ਦੇ ਦੇਵਤੇ ਪ੍ਰਮਾਤਮਾ, ਦੁਨੀਆ ਤੇ ਹੋਏ ਪ੍ਰਸਿੱਧ ਬੜੇ ਮਹਾਨ ਦੇਵੀ ਦੇਵਤਿਆਂ ਦਾ ਵੀ ਤੂੰ ਦੇਵਤਾ ਹੈ, ਉਹਨਾਂ ਨੂੰ ਵੀ ਦੇਵ ਬਣਾਉਣ ਵਾਲਾ ਤੂੰ ਹੈ। ਤੂੰ ਦੇਵਾਂ ਦੇਵ ਹੈ ਸੱਚੇ ਪਿਤਾ ਵਾਹਿਗੁਰੂ। ਮੈਨੂੰ ਸੰਤ ਚ ਸੰਗਤ, ਮੈਨੂੰ ਇਹੋ ਜਿਹੇ ਗੁਰਮੁਖ ਸੰਤਾਂ ਦੀ ਸੰਗਤ ਬਖਸ਼। ਤੇ ਸੰਤ ਕਥਾ ਰਸ, ਸੰਤਾਂ ਦੀ ਕਥਾ ਵਾਰਤਾ ਵਿੱਚੋਂ ਮੈਨੂੰ ਜਿਹੜਾ ਰਸ ਪ੍ਰਾਪਤ ਹੋ ਸਕਦਾ ਹੈ, ਉਹ ਮੈਨੂੰ ਬਖਸ਼। ਸੰਤ ਪ੍ਰੇਮ, ਮੇਰਾ ਪ੍ਰੇਮ, ਮੇਰਾ ਪਿਆਰ ਸੰਤਾਂ ਲਈ ਬਖਸ਼ ਦੇ ਮੈਨੂੰ। ਮੈਂ ਸਾਧ ਸੰਗਤ ਵਿੱਚ ਜਾਵਾਂ, ਸੰਤਾਂ ਨਾਲ ਪ੍ਰੇਮ ਕਰਾਂ, ਉਹਨਾਂ ਦੀ ਕਥਾ ਵਾਰਤਾ ਸੁਣਾਂ, ਉਹਨਾਂ ਦੀ ਸੰਗਤ ਕਰਾਂ। ਹੁਣ ਸੰਤ ਤੁਝੀ ਤਨ ਸੰਗਤ ਪ੍ਰਾਣ। ਮੇਰੇ ਵਾਸਤੇ ਇਹ ਸਮਝਦਾ ਹਾਂ ਕਿ ਸੰਤ ਜਿਹੜੇ ਨੇ, ਇਹ ਮਾਨੋ ਸਰੀਰ ਕਰਕੇ ਤੂੰ ਸੰਤਾਂ ਵਿੱਚ ਆਇਆ ਹੁੰਦਾ। ਸੰਤ ਤੁਝੀ ਤਨ, ਤੇਰਾ ਹੀ ਰੂਪ ਹਨ, ਤੇਰਾ ਹੀ ਸਰੀਰ ਹਨ, ਮਾਨੋ ਸਰੀਰਧਾਰੀ ਤੂੰ ਨਿਰੰਕਾਰ ਹੈ। ਤੇ ਅਗਰ ਤੈਨੂੰ ਆਕਾਰ ਰੂਪ ਦੇਖਣਾ ਹੈ ਤੇ ਉਹ ਸੰਤਾਂ ਦਾ ਹੀ ਰੂਪ ਹੈ ਤੇਰਾ। ਸੰਗਤ ਪ੍ਰਾਣ, ਤੇ ਸਾਧ ਸੰਤਾਂ ਦੀ ਸੰਗਤ ਹੀ ਮੇਰੀ ਜਿੰਦ ਜਾਨ ਹਨ। ਸਤਿਗੁਰੂ ਗਿਆਨ ਜਾਣੈ ਸੰਤ ਦੇਵਾ ਦੇਵ, ਕਿਉਂਕਿ ਗੁਰੂ ਦਾ ਗਿਆਨ ਜੋ ਹੈ, ਸਤਿਗੁਰ ਦੇ ਗਿਆਨ ਰਾਹੀਂ ਇਹ ਸਮਝ ਆਉਂਦੀ ਹੈ ਕਿ ਸੰਤਾਂ ਦੀ ਕੀ ਮਹੱਤਤਾ ਹੈ, ਸੱਚੇ ਸੰਤ ਕੌਣ ਹਨ, ਸੱਚੇ ਬ੍ਰਹਮ ਗਿਆਨੀ ਕੌਣ ਹਨ, ਜੋ ਸਾਨੂੰ ਪ੍ਰਭੂ ਨਾਲ ਮਿਲਾ ਸਕਣ, ਆਪ ਮਿਲੇ ਹੋਣ, ਸਾਨੂੰ ਪ੍ਰਭੂ ਨਾਲ ਮਿਲਾ ਸਕਣ। ਇਹ ਸਤਿਗੁਰ ਦੇ ਗਿਆਨ ਰਾਹੀਂ ਸਮਝ ਆਉਂਦੀ ਹੈ। ਇਸ ਲਈ ਤੂੰ ਮੇਰੇ ਤੇ ਮਿਹਰ ਕਰ, ਮੈਨੂੰ ਇਹੋ ਜਿਹੇ ਸੰਤਾਂ ਮਹਾਂਪੁਰਸ਼ਾਂ ਦੀ ਸੰਗਤ ਬਖਸ਼, ਮੈਂ ਉਹਨਾਂ ਦੀ ਕਥਾ ਵਾਰਤਾ ਰਾਹੀਂ ਆਪਣੇ ਜੀਵਨ ਨੂੰ ਸਫਲ ਕਰ ਸਕਾਂ, ਮੈਂ ਨਿਹਾਲ ਹੋ ਜਾਵਾਂ, ਕਿ ਉਹਨਾਂ ਦੀ ਸੰਗਤ ਹੀ ਤੇਰੇ ਚਰਨਾਂ ਦਾ ਵਾਸਾ ਬਖਸ਼ ਸਕਦੀ ਹੈ। ਸੰਤ ਆਚਰਨ ਸੰਤ ਚੂ ਮਾਰਗ। ਹੁਣ ਦੇਖੋ, ਇੱਥੇ ਆਚਰਨ ਦੀ ਗੱਲ ਕੀਤੀ ਹੈ। ਉਹ ਜਿਹੜੇ ਸੰਤਾਂ ਦਾ ਆਚਰਨ, ਇਹਦਾ ਮਤਲਬ ਹੈ ਕਿ ਸੰਤਾਂ ਦੀ ਬੜੀ ਉੱਚੀ ਸੁੱਚੀ ਰਹਿਣੀ, ਉੱਚੀ ਸੁੱਚੀ ਕਰਨੀ ਹੁੰਦੀ ਹੈ। ਅੱਜ ਦੇ ਯੁੱਗ ਦੇ ਤੇ ਬਹੁਤ ਸਾਰੇ ਮੰਨੇ ਪਰਮੰਨੇ ਸੰਤ, ਜਿਨ੍ਹਾਂ ਦੇ ਲੱਖਾਂ ਕਰੋੜਾਂ ਵਿੱਚ ਅਨੁਯਾਈ ਸਨ, ਉਹ ਜੇਲ੍ਹਾਂ ਭੁਗਤ ਰਹੇ ਨੇ ਤੇ ਕਈ ਕੋਈ ਲਿੱਬੇ ਥੱਬੇ ਕਰਕੇ, ਕੋਈ ਪਾਲਿਸੀਆਂ ਕਰਕੇ ਜੇਲ੍ਹਾਂ ਚੋਂ ਬਾਹਰ ਆ ਰਹੇ ਨੇ ਤੇ ਕਈ ਅਜੇ ਜੇਲ੍ਹਾਂ ਕੱਟ ਰਹੇ ਨੇ। ਤੋ ਆਚਰਨ ਨਹੀਂ ਹੈ। ਸੰਤਾਂ ਦੇ ਡੇਰੇ ਹਨ, ਚੋਲੇ ਵੀ ਹਨ, ਉਹਨਾਂ ਦੇ ਨਖਰੇ ਵੀ ਸੰਤਾਂ ਵਾਲੇ ਹਨ ਬਾਹਰੂਨੀ, ਪਰ ਆਤਮਿਕ ਜੀਵਨ ਨਹੀਂ ਹੈ, ਆਚਰਨ ਤੋਂ ਸੱਖਣੇ ਨੇ। ਪਰ ਮੈਨੂੰ ਉਹ ਸੱਚੇ ਸੰਤਾਂ ਦਾ ਆਚਰਨ ਬਖਸ਼। ਸੰਤ ਚੂ ਮਾਰਗ, ਤੇ ਜਿਹੜੇ ਸੰਤ ਮਾਰਗ ਬਖਸ਼ਦੇ ਨੇ, ਭਾਵ ਜਿਹੜਾ ਮਾਰਗ ਗੁਰੂ ਗ੍ਰੰਥ ਸਾਹਿਬ ਵਿੱਚ ਸੰਤਾਂ ਮਹਾਂਪੁਰਸ਼ਾਂ ਨੇ ਬਖਸ਼ਿਆ, ਗੁਰੂਆਂ ਨੇ ਬਖਸ਼ਿਆ, ਜਿਹੜੇ ਇਹ ਮਾਰਗ ਦੱਸਣ ਵਾਲੇ ਹੋਣ, ਕੋਈ ਐਸਾ ਸੰਤ ਹੈ ਤੇ ਮੈਨੂੰ ਬੇਸ਼ੱਕ ਮਿਲਾ ਦੇ ਤੂੰ। ਸੰਤ ਉਲਗਣੀ, ਐਸੇ ਸੰਤਾਂ ਦੀ ਮੈਨੂੰ ਸੇਵਾ ਕਰਨ ਦੀ, ਉਹਨਾਂ ਦੀ ਹਰ ਤਰ੍ਹਾਂ ਦੀ ਸੇਵਾ ਕਰਨ ਦੀ ਮੈਨੂੰ ਇਹ ਬਖਸ਼ਿਸ਼ ਦੇ, ਮੇਰੇ ਤੇ ਮਿਹਰ ਕਰ ਕਿ ਮੈਂ ਐਸੇ ਸੰਤ ਜਨਾਂ ਦੀ ਮਿਹਰ ਬਖਸ਼ਿਸ਼ ਪ੍ਰਾਪਤ ਕਰ ਸਕਾਂ।
ਔਰ ਇੱਕ ਮਾਂਗੂ ਭਗਤ ਚਿੰਤਾਮਣ। ਕਹਿੰਦੇ ਨੇ ਚਿੰਤਾ ਮਣੀ, ਕਹਿੰਦੇ ਨੇ ਕੋਈ ਮਣੀ ਹੁੰਦੀ ਹੈ ਜਿਹੜੀ ਹਰ ਕਿਸਮ ਦੀ ਚਿੰਤਾ ਫਿਕਰ ਦੂਰ ਕਰਦੀ ਹੈ, ਪਰ ਗੁਰਬਾਣੀ ਵਿੱਚ ਗੁਰੂ ਦਾ ਸ਼ਬਦ ਹੀ ਚਿੰਤਾਮਣ ਹੈ, ਪ੍ਰਭੂ ਦਾ ਨਾਮ ਹੀ ਚਿੰਤਾਮਣ ਹੈ, ਜਿਹੜੀਆਂ ਸਾਰੀਆਂ ਚਿੰਤਾ ਝੋਰੇ ਦੂਰ ਕਰਨ ਵਾਲਾ ਹੈ। ਔਰ ਇੱਕ ਮਾਂਗੂ ਭਗਤ, ਇੱਕ ਹੋਰ ਕਿਸਮ ਦੀ ਤੇਰੇ ਕੋਲੋਂ ਐਸੀ ਭਗਤੀ ਮੰਗਦਾ ਹੈ ਜਿਹੜੀ ਚਿੰਤਾਮਣ ਹੈ, ਸਾਰੀਆਂ ਚਿੰਤਾਵਾਂ ਦੂਰ ਕਰਨ ਵਾਲੀ ਹੈ। ਤੇ ਭਗਤ ਦੇ ਤੱਤੇ ਨੂੰ ਸਿਹਾਰੀ ਹੈ, ਜਿਸ ਦਾ ਮਤਲਬ ਹੈ ਬੰਦਗੀ, ਭਗਤੀ। ਭਗਤ ਤੱਤਾ ਮੁਕਤਾ ਹੋਵੇ ਤੇ ਬਹੁਵਚਨ ਭਗਤ ਵਿਅਕਤੀ, ਬਹੁਤ ਸਾਰੇ ਵਿਅਕਤੀ ਭਗਤ ਬੰਦੇ। ਤੇ ਤੱਤਾ ਔਂਕੜ ਵਾਲਾ ਹੋਵੇ ਆਖਰੀ, ਤੇ ਸਮਝੋ ਕਿ ਕਿਸੇ ਇੱਕ ਭਗਤ ਦੀ, ਇਸ ਇੱਕ ਮਹਾਂਪੁਰਸ਼ ਦੀ ਗੱਲ ਕੀਤੀ ਜਾ ਰਹੀ ਹੈ। ਪਰ ਜਦੋਂ ਭਗਤ ਦੇ ਤੱਤੇ ਨੂੰ ਸਿਹਾਰੀ ਹੋਵੇ, ਇਹਦਾ ਮਤਲਬ ਹੁੰਦਾ ਭਗਤੀ, ਬੰਦਗੀ। ਤੋ ਮੈਨੂੰ ਇੱਕ ਐਸੀ ਭਗਤੀ ਦੇ, ਇਹ ਵੀ ਮੈਂ ਤੇਥੋਂ ਮੰਗਦਾ, ਜਿਹੜੀ ਮੇਰੀ ਚਿੰਤਾ ਦੂਰ ਕਰਨ ਵਾਲੀ ਰੱਬੀ ਬੰਦਗੀ ਮੈਨੂੰ ਬਖਸ਼। ਜਨੀ ਲਖਾਵੋ ਅਸੰਤ ਪਾਪੀ ਸਨ, ਤੇ ਮੈਨੂੰ ਕੋਈ ਇਹੋ ਜਿਹੇ ਜਨਾਂ, ਇਹੋ ਜਿਹੇ ਮਨਮੁਖਾਂ ਦੀ ਸੰਗਤ ਨਾ ਬਖਸ਼ੀਂ, ਪਾਪੀ ਸਨ, ਜਿਹੜੇ ਪਾਪ ਕਰਮ ਕਰਨ ਵਾਲੇ, ਗਿਰੇ ਹੋਏ ਆਚਰਨ ਵਾਲੇ, ਮੈਨੂੰ ਉਹਨਾਂ ਦੀ ਸੰਗਤ ਨਾ ਬਖਸ਼ੀਂ। ਇਹਦਾ ਸਪਸ਼ਟ ਹੈ ਕਿ ਭਗਤ ਜੀ ਉਹਨਾਂ ਗੁਰਮੁਖਾਂ ਮਹਾਂਪੁਰਸ਼ਾਂ ਦੀ ਸੰਗਤ ਪ੍ਰਾਪਤ ਕਰਨਾ ਚਾਹੁੰਦੇ ਨੇ ਜੋ ਪ੍ਰਭੂ ਦੇ ਸੱਚੇ ਪਿਆਰੇ ਨੇ, ਜਿਹੜੇ ਉੱਚੇ ਆਚਰਨ ਦੇ ਮਾਲਕ ਨੇ, ਉੱਚੇ ਆਤਮਿਕ ਜੀਵਨ ਦੇ ਮਾਲਕ ਨੇ। ਜਿਹੜੇ ਪਾਪੀ ਕਰਮ ਕਰਨ ਵਾਲੇ ਨੇ, ਉਹਨਾਂ ਦੀ ਸੰਗਤ ਤੋਂ ਪਰਹੇਜ਼ ਵਾਸਤੇ ਪ੍ਰਮਾਤਮਾ ਨੂੰ ਮਿਹਰ ਕਰਕੇ ਮੈਨੂੰ ਇਹੋ ਜਿਹੇ ਮੇਰੇ ਮੱਥੇ ਨਾ ਲਾਈਂ ਜਿਨ੍ਹਾਂ ਦਾ ਆਚਰਨ ਨਹੀਂ, ਜਿਹੜੇ ਪਾਪੀ ਕਰਮ ਕਰਨ ਵਾਲੇ ਨੇ। ਰਵਿਦਾਸ ਭਣੈ ਜੋ ਜਾਣੈ ਸੋ ਜਾਣ। ਰਵਿਦਾਸ ਜੀ ਆਖਦੇ ਹਨ ਕਿ ਜੋ ਜਾਣੈ ਸੋ ਜਾਣ, ਜੋ ਇਸ ਗੱਲ ਨੂੰ ਜਾਣ ਲੈਂਦਾ ਹੈ ਕਿ ਸੱਚੇ ਸੰਤ ਕੌਣ ਨੇ, ਸੱਚੇ ਸੰਤਾਂ ਦੀ ਸੰਗਤ ਚੋਂ ਕਿਹੜੀ ਪ੍ਰਾਪਤੀ ਹੋਈ, ਸੰਤ ਅਨੰਤ ਤੇ ਅੰਤਰ ਨਾਹੀ। ਉਹ ਸਮਝਦੇ ਨੇ ਕਿ ਸੰਤਾਂ ਵਿੱਚ ਤੇ ਉਹ ਅਨੰਤ ਪਰਮਾਤਮਾ ਜਿਹੜਾ ਹੈ, ਉਹਦੇ 'ਚ ਕੋਈ ਅੰਤਰ ਨਹੀਂ, ਉਹ ਰੱਬ ਦਾ ਰੂਪ ਨੇ। ਅਸੀਂ ਇੱਥੇ ਥੋੜ੍ਹਾ ਜਿਹਾ ਸਪਸ਼ਟ ਕਰ ਲਈਏ ਹੋਰ ਆਪਣੇ ਆਪ ਨੂੰ ਕਿ ਗੁਰੂ ਜੀ ਨੇ ਸੰਤ ਕਿਸ ਨੂੰ ਕਿਹਾ। ਅਕਾਲ ਪੁਰਖ ਵਾਹਿਗੁਰੂ ਆਪ ਨਿਰੰਕਾਰ ਹੈ, ਉਹਦਾ ਕੋਈ ਸਾਡੇ ਵਰਗਾ ਸਰੀਰ ਵਜੂਦ ਨਹੀਂ ਕਿ ਸਾਡੇ ਸਾਹਮਣੇ ਆ ਕੇ ਖੜ੍ਹਾ ਹੋ ਜਾਏ ਲੱਤਾਂ ਬਾਹਾਂ ਵਾਲਾ ਤੇ ਆਪਣੇ ਮੁਖ ਤੋਂ ਸਾਨੂੰ ਕੋਈ ਆਪਣੇ ਮਿਲਾਪ ਦਾ ਰਾਹ ਦੱਸੇ, ਕਿਉਂਕਿ ਨਿਰੰਕਾਰ ਹੀ ਜੋਤ ਹੈ, ਰੂਪ ਨਾ ਰੰਗ ਨਾ ਰੇਖ ਹੈ, ਉਹ ਰੂਪ ਰੰਗ ਰੇਖ ਤੋਂ ਰਹਿਤ ਹੈ। ਇਸ ਲਈ ਉਹ ਪਰਮਾਤਮਾ ਸਾਨੂੰ ਆਪਣਾ ਮਾਰਗ ਕਿਵੇਂ ਦੱਸ ਸਕਦਾ ਹੈ? ਉਹਦਾ ਇੱਕੋ ਹੀ ਸਾਧਨ ਹੈ ਕਿ ਉਹ ਕਿਸੇ ਮਹਾਂਪੁਰਸ਼ ਦੇ ਉੱਪਰ ਮਿਹਰ ਬਖਸ਼ਿਸ਼ ਕਰਦਾ, ਜਿਸ ਦੇ ਉੱਪਰ ਆਪਣੀ ਵਿਸ਼ੇਸ਼ ਨਜ਼ਰ ਕਰਦਾ ਹੈ, ਉਸ ਨੂੰ ਆਪਣਾ ਆਪ ਲਖਾਉਂਦਾ, ਆਪਣੇ ਆਪ ਦੀ ਪਹਿਚਾਣ ਕਰਾਉਂਦਾ, ਆਪਣਾ ਅਨੁਭਵ ਕਰਾਉਂਦਾ ਹੈ। ਫਿਰ ਉਹਨਾਂ ਵਿੱਚ ਸਮਾ ਕੇ ਮਾਨੋ ਉਹਨਾਂ ਦੇ ਮੁਖੋਂ ਉਹ ਬੋਲ ਕੇ, ਉਹਨਾਂ ਦੇ ਸਰੀਰ ਨੂੰ ਪ੍ਰਯੋਗ ਕਰਕੇ ਉਸ ਸਰੀਰ ਦੇ ਰਾਹੀਂ ਸਾਡੇ ਤੱਕ ਆਪਣਾ ਮੈਸੇਜ, ਆਪਣਾ ਉਪਦੇਸ਼ ਪਹੁੰਚਾਉਂਦਾ ਹੈ। ਗੁਰ ਮੈਂ ਆਪ ਰਖਿਆ ਕਰਤਾਰੇ, ਗੁਰੂ ਵਿੱਚ ਪਰਮਾਤਮਾ ਨੇ, ਕਰਤਾਰ ਨੇ ਆਪਣਾ ਆਪ ਰੱਖਿਆ। ਫਿਰ ਗੁਰ ਮੈਂ ਆਪ ਸਮੋਏ ਸ਼ਬਦ ਵਰਤਾਇਆ, ਗੁਰੂ ਵਿੱਚ ਆਪ ਸਮਾ ਕੇ ਪਰਮਾਤਮਾ ਨੇ ਉਹ ਸ਼ਬਦ ਵਰਤਾਇਆ ਜੋ ਸਾਡੇ ਤੱਕ ਪਹੁੰਚਾਉਣਾ ਚਾਹੁੰਦਾ ਸੀ। ਅਸਾਂ ਅਲਪਕ ਜੀਵਾਂ ਤੱਕ, ਮਾਇਆ ਧਾਰੀ ਜੀਵਾਂ ਤੱਕ ਜੋ ਆਪਣਾ ਉਪਦੇਸ਼ ਪਹੁੰਚਾਉਣਾ ਚਾਹੁੰਦਾ ਸੀ ਨਿਰੰਕਾਰ ਪ੍ਰਭੂ, ਉਸਨੇ ਆਕਾਰ ਰੂਪੀ ਗੁਰੂ ਦੇ ਰਾਹੀਂ, ਕਿ ਗੁਰੂ ਆਕਾਰ ਵਿੱਚ ਹੈ, ਸਰੀਰ ਵਿੱਚ ਹੈ, ਗੁਰੂ ਸਰੀਰ ਵਿੱਚ ਹੈ।
ਔਰ ਉਹਦਾ ਮੁਖ ਹੈ, ਉਹ ਬੋਲ ਸਕਦਾ ਹੈ, ਬੋਲ ਕੇ ਸਾਨੂੰ ਸੁਣਾ ਸਕਦਾ ਹੈ। ਨਿਰੰਕਾਰ ਗੁਰੂ ਰੂਪ ਹੋ ਕੇ ਗੁਰੂ ਦੇ ਸਰੀਰ ਵਿੱਚ ਆਪਣਾ ਆਪ ਸਮਾ ਕੇ ਗੁਰ ਮੈਂ ਆਪ ਸਮੋਏ ਸ਼ਬਦ ਵਰਤਾਇਆ। ਇਸ ਲਈ ਗੁਰੂ ਜੀ ਨੂੰ ਆਪੂ ਬੋਲ ਨਾ ਜਾਣਦਾ, ਮੈਂ ਕਿਹਾ ਸਭ ਹੁਕਮਾਉ ਜੀਉ। ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀਂ ਗਿਆਨ ਵੇ ਲਾਲੋ। ਉਹ ਭਾਈ, ਇਹ ਸਾਡੇ ਇਤਿਹਾਸ ਜ਼ਿਕਰ ਆਉਂਦਾ ਕਿ ਭਾਈ ਮਰਦਾਨਾ ਜੀ ਨੂੰ ਗੁਰੂ ਸਾਹਿਬ ਕਹਿੰਦੇ ਨੇ, ਮਰਦਾਨਿਆ ਰਬਾਬ ਛੇੜ, ਬਾਣੀ ਆਈ ਆ। ਗੁਰੂ ਸਾਹਿਬ ਦੇ ਅੰਦਰ ਰੱਬੀ ਗਿਆਨ ਆਉਂਦਾ ਸੀ, ਪਰਮਾਤਮਾ ਦੇ ਬਾਰੇ ਸੋਝੀ ਅਨੁਭਵ ਆਉਂਦਾ ਸੀ। ਉਸ ਅਨੁਭਵ ਚੋਂ ਜੋ ਉਹਨਾਂ ਦੇ ਮੁਖਾਰਬਿੰਦ ਚੋਂ ਸ਼ਬਦ ਰੂਪ ਹੋ ਕੇ ਨਿਕਲਦਾ ਸੀ, ਗੁਰਬਾਣੀ ਰੂਪ ਹੋ ਕੇ ਨਿਕਲਦਾ ਸੀ, ਪ੍ਰਭੂ ਦਾ ਰੱਬੀ ਗਿਆਨ, ਇਹ ਉਹਨਾਂ ਚੋਂ ਹੀ ਰੱਬੀ ਗਿਆਨ ਨਿਕਲਦਾ ਹੈ ਜਿਹੜੇ ਪਰਮਾਤਮਾ ਨਾਲ ਇੱਕਮਿੱਕ ਹੋ ਜਾਣ, ਉਹਦੇ ਬਾਰੇ ਅਨੁਭਵ, ਉਹਨੂੰ ਉਹਦੇ ਦਰਸ਼ਨ ਦੀਦਾਰ ਹਰ ਪਾਸੇ ਕਰਦੇ। ਹੁਣ ਕਹਿਣ ਨੂੰ ਸਾਰੇ ਕਹਿੰਦੇ ਨੇੜੇ ਨੇੜੇ ਸਭ ਕੋ ਕਹੈ, ਗੁਰਮੁਖ ਕੋਈ ਵਿਰਲਾ ਲਖੈ। ਕੋਈ ਵਿਰਲਾ ਹੀ ਉਸ ਨੂੰ ਨੇੜੇ ਨੇੜੇ ਮਹਿਸੂਸ ਕਰਦਾ। ਆਖਣ ਨੂੰ ਤਾਂ ਸਾਰੇ ਹੀ ਕਹਿ ਸਕਦੇ ਨੇ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਪਰ ਜਿਨ੍ਹਾਂ ਦੇ ਨੇੜੇ ਹੁੰਦਾ ਹੈ, ਉਹਨਾਂ ਦਾ ਫਿਰ ਆਚਰਨ ਉੱਚਾ ਹੋ ਜਾਂਦਾ, ਉਹਨਾਂ ਦੇ ਕਰਮ ਉੱਚੇ ਹੋ ਜਾਂਦੇ ਨੇ। ਇਸ ਲਈ ਅਸੀਂ ਸਪਸ਼ਟ ਹੋ ਜਾਈਏ ਕਿ ਐਵੇਂ ਜਣਾ ਖਣਾ ਸੰਤ ਸਾਧ ਨਹੀਂ ਹੁੰਦਾ, ਜਣਾ ਖਣਾ ਬ੍ਰਹਮ ਗਿਆਨੀ ਨਹੀਂ ਹੁੰਦਾ, ਜਿਹਦੇ ਉੱਤੇ ਪ੍ਰਭੂ ਦੀ ਵਿਸ਼ੇਸ਼ ਬਖਸ਼ਿਸ਼ ਹੋ ਕੇ ਜਿਸ ਸਰੀਰ ਤੋਂ ਉਹ ਅਕਾਲ ਪੁਰਖ ਵਾਹਿਗੁਰੂ ਆਪ ਆਪਣਾ ਰੱਬੀ ਗਿਆਨ ਬਖਸ਼ਦਾ। ਉਂਝ ਤੇ ਹਰ ਸਰੀਰ 'ਚ ਬੈਠਾ ਉਹੀ ਬੋਲਦਾ ਹੈ, ਕਥਤਾ ਬਕਤਾ ਸੁਣਤਾ ਸੋਈ, ਆਪ ਵਿਚਾਰੇ ਸੋ ਗਿਆਨੀ ਹੋਈ। ਪਰ ਇਹਨਾਂ ਸਰੀਰਾਂ ਵਿੱਚ ਬੈਠੀ ਉਹਦੀ ਆਤਮਾ, ਪਰ ਨਾਲ ਮਨ ਵੀ ਹੈ। ਮਨ ਵਿਕਾਰਾਂ ਵਿੱਚ ਗਰਸਿਆ ਹੋਇਆ, ਪ੍ਰਭੂ ਤੋਂ ਟੁੱਟਿਆ ਹੋਇਆ, ਮਾਇਆਵਾਦੀ ਬੋਲੀਆਂ ਹੀ ਬੋਲਦਾ ਹੈ, ਦੁਨੀਆਦਾਰੀ ਦੀ ਬੋਲੀਆਂ ਹੀ ਬੋਲਦਾ ਹੈ। ਜਿਹੜਾ ਮਨ ਪ੍ਰਭੂ ਨਾਲ ਇੱਕਮਿੱਕ ਹੈ, ਉਹੀ ਰੱਬੀ ਬੋਲੀ ਬੋਲ ਸਕਦਾ ਹੈ, ਉਹ ਹਰ ਕੋਈ ਨਹੀਂ ਬੋਲ ਸਕਦਾ। ਇਸ ਲਈ ਅੱਜ ਦੇ ਯੁੱਗ ਵਿੱਚ ਖਾਸ ਕਰਕੇ ਜਿਹੜੇ ਬੰਦੇ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਮੰਨਣ ਵਾਲੇ ਹਾਂ, ਗੁਰੂ ਗ੍ਰੰਥ ਸਾਹਿਬ ਅੱਗੇ ਨਤਮਸਤਕ ਹੁੰਦੇ ਹਾਂ, ਸਾਨੂੰ ਕਿਹੜੀ ਲੋੜ ਪੈ ਗਈ ਹੈ ਕਿਸੇ ਸੰਤ ਮਹਾਂਤ ਦੀ? ਪੜ੍ਹਿਆ ਲਿਖਿਆ ਜ਼ਮਾਨਾ ਹੈ, ਆਪ ਪੜ੍ਹੋ, ਗੁਰਬਾਣੀ ਪੜ੍ਹੋ, ਵਿਚਾਰੋ, ਉਹਦੇ ਵਿੱਚੋਂ ਸਮਝ ਆਉਂਦੀ ਹੈ ਵੀ ਕਿਹੜਾ ਕਰਮ ਕਰਨਾ, ਕਿਹੜਾ ਨਹੀਂ ਕਰਨਾ, ਕਿਹੋ ਜਿਹਾ ਜੀਵਨ ਜਿਊਣਾ ਹੈ। ਹਰ ਤਰ੍ਹਾਂ ਦਾ ਤਰੀਕਾ ਜ਼ਿੰਦਗੀ ਜਿਊਣ ਦਾ ਦੱਸਿਆ ਗਿਆ ਹੈ। ਉਸ ਜੀਵਨ ਜਾਚ ਅਨੁਸਾਰ ਜੀਵਨ ਜੀਵੀਏ, ਉਹ ਅਨੁਭਵ ਦੇ ਮਾਲਕ ਅਸੀਂ ਵੀ ਹੋ ਸਕਦੇ ਹਾਂ, ਉਹ ਆਤਮਿਕ ਮਿਲਾਪ ਵਾਲੀ ਅਵਸਥਾ ਦਾ ਆਨੰਦ ਅਸੀਂ ਵੀ ਮਾਣ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।